ਅੱਜ ਸਾਡੇ ਗੁਰੂ ਮਹਾਰਾਜ ਸੰਤ ਰਾਮਪਾਲ ਜੀ ਦਾ ਅਵਤਰਨ ਦਿਵਸ ਆ। ਉਹਦੇ ਉਪਲਕਸ਼ ਦੇ ਵਿੱਚ ਜਿੰਨੇ ਵੀ ਸਾਡੇ ਆਸ਼ਰਮ ਨੇ ਭਾਰਤ ਵਰਸ਼ ਦੇ ਵਿੱਚ, ਨੇਪਾਲ ਦੇ ਵਿੱਚ, ਸਾਰਿਆਂ ਦੇ ਵਿੱਚ ਅੱਜ ਦਹੇਜ ਮੁਕਤ ਵਿਆਹ ਹੋਣਗੇ ਤੇ ਬਲੱਡ ਕੈਂਪ ਲੱਗਣਗੇ, ਆਯੋਜਨ ਕੀਤੇ ਜਾਣਗੇ।
ज़रूरतमंद लोगों को संत रामपाल जी महाराज जी ज़रूरत का सामान प्रोवाइड करवा रहे हैं, जैसे रोटी, कपड़ा, शिक्षा और मकान। इसके अंतर्गत जो भी बच्चे पढ़ नहीं सकते या जिनकी फैमिली उनके लिए शिक्षा अफोर्ड नहीं कर सकती, उनको शिक्षा के लिए उनका खर्चा उठाया जाता है सारा, उनकी पढ़ाई का सारा। कोई ज़्यादा ज़रूरतमंद है जिसके पास कपड़े नहीं हैं, तो उनको कपड़ों की फैसिलिटी भी संत रामपाल जी महाराज प्रोवाइड करवाते हैं। कोई लाइलाज बीमारी से ग्रस्त है, जैसे कि कैंसर, एड्स, ऐसी बीमारियों से ग्रस्त है, पर आर्थिक तंगी के कारण वो अपना उपचार नहीं करवा पा रहे, तो संत रामपाल जी महाराज जी उन्हें मेडिकल फैसिलिटीज़ भी प्रोवाइड करते हैं। ज़रूरतमंद लोगों को भोजन की व्यवस्था भी उनके लिए करते हैं, भोजन भी प्रोवाइड करवा रहे हैं, जिसके अंदर ये राशन सामग्री है जो यहाँ पे रखी गई है।
ਸੰਤ ਰਾਮਪਾਲ ਜੀ ਦੀ ਬਹੁਤ ਕਿਰਪਾ ਹੋਈ ਹੈ, ਜਿਹੜੇ ਬੱਚਿਆਂ ਦੇ ਬਗੈਰ ਦਹੇਜ ਰਮੇਨੀਆਂ ਹੋ ਰਹੀਆਂ ਨੇ।
ਜਿੰਨੇ ਵੀ ਹੜ੍ਹ ਪ੍ਰਭਾਵਿਤ ਸੂਬੇ ਨੇ, ਫਿਰੋਜ਼ਪੁਰ, ਫਾਜ਼ਿਲਕਾ, ਪਠਾਨਕੋਟ, ਗੁਰਦਾਸਪੁਰ, ਰੋਪੜ, ਇਹ ਸਾਰੇ ਸੂਬਿਆਂ ਵਿੱਚ ਸੰਤ ਰਾਮਪਾਲ ਜੀ ਮਹਾਰਾਜ ਦੇ ਸ਼ਰਧਾਲੂ ਆ, ਸ਼ਿਸ਼ੇ, ਉਹਨਾਂ ਦੇ ਆਦੇਸ਼ ਦੇ ਨਾਲ ਉੱਥੇ ਜਾ ਰਹੇ ਨੇ। ਉਹਨਾਂ ਨੂੰ ਬਣਿਆ ਬਣਾਇਆ ਲੰਗਰ, ਉਹਨਾਂ ਨੂੰ ਰਾਸ਼ਨ, ਉਹਨਾਂ ਨੂੰ ਪਸ਼ੂਆਂ ਦਾ ਚਾਰਾ, ਦਵਾਈਆਂ, ਤਰਪਾਲਾਂ, ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਉਹ ਸਾਰੀ ਸੰਤ ਰਾਮਪਾਲ ਜੀ ਦੇ ਆਦੇਸ਼ ਨਾਲ ਉਹਨਾਂ ਨੂੰ ਮੁਹੱਈਆ ਕਰਵਾ ਕੇ ਆ ਰਹੇ ਨੇ।
ਤੁਸੀਂ ਜੁੜੇ ਹੋ ਦਾ TV NRI ਦੇ ਨਾਲ। ਤਾਂ ਅੱਜ ਖਮਾਣੋ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸਤਲੋਕ ਆਸ਼ਰਮ ਦੇ ਵਿੱਚ ਸੰਤ ਰਾਮਪਾਲ ਦੇ 75ਵੇਂ ਅਵਤਾਰਨ ਦਿਵਸ ਨੂੰ ਲੈ ਕੇ ਤਿੰਨ ਰੋਜ਼ਾ ਸਮਾਗਮ ਨੇ ਜਿਹੜੇ ਉਹ ਕਰਵਾਏ ਗਏ ਨੇ। ਤਾਂ 3 ਦਿਨਾਂ ਦੇ ਵਿੱਚ ਵੱਖੋ ਵੱਖ ਪ੍ਰੋਗਰਾਮ ਉਲੀਕੇ ਗਏ ਨੇ। ਖੂਨਦਾਨ ਕੈਂਪ ਲਗਾਇਆ ਗਿਆ ਹੈ, ਨਾਲ ਹੀ ਵਿਸ਼ਾਲ ਸਤਸੰਗ ਦਾ ਆਯੋਜਨ ਕੀਤਾ ਗਿਆ ਹੈ ਅਤੇ ਬਿਨਾਂ ਦਹੇਜ ਤੋਂ ਵਿਆਹ ਅਰਥਾਤ ਰਮਾਇਣੀਆਂ ਨੇ ਜਿਹੜੀਆਂ ਉਹ ਵੀ ਇੱਥੇ ਕਰਵਾਈਆਂ ਗਈਆਂ ਨੇ। ਤਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਪ੍ਰਕਾਰ ਇੱਥੇ ਸਮਾਗਮ ਚੱਲ ਰਹੇ ਨੇ। ਤਾਂ ਸਤਲੋਕ ਆਸ਼ਰਮ ਦੇ ਵਿੱਚ ਖੂਨਦਾਨ ਕੈਂਪ ਨੇ ਜਿਹੜੇ ਉਹ ਵੀ ਲਗਾਏ ਗਏ ਨੇ। ਗੱਲਬਾਤ ਕਰਦੇ ਹਾਂ। ਤਾਂ ਭਗਤ ਜੀ, ਉਰੇ ਜਿਹੜੇ ਖੂਨਦਾਨ ਕੈਂਪ ਲੱਗਦੇ ਨੇ ਉਹ ਕਿੰਨੇ ਦਿਨ ਲੱਗਦੇ ਨੇ, ਕਿੰਨੇ ਹਸਪਤਾਲਾਂ ਤੋਂ ਟੀਮਾਂ ਆਉਂਦੀਆਂ ਨੇ ਅਤੇ ਕਿੰਨੇ ਯੂਨਿਟ ਬਲੱਡ ਆ ਜਿਹੜਾ ਇੱਥੇ ਸੇਵਾਦਾਰਾਂ ਵੱਲੋਂ ਡੋਨੇਟ ਕੀਤਾ ਜਾਂਦਾ ਹੈ?
ਪਹਿਲਾਂ ਮੈਂ ਦੱਸਣਾ ਚਾਹਾਂਗਾ, ਅੱਜ ਸਾਡੇ ਗੁਰੂ ਮਹਾਰਾਜ ਸੰਤ ਰਾਮਪਾਲ ਜੀ ਦਾ ਅਵਤਰਨ ਦਿਵਸ ਆ।
ਜੀ।
ਉਹਦੇ ਉਪਲਕਸ਼ ਦੇ ਵਿੱਚ ਜਿੰਨੇ ਵੀ ਸਾਡੇ ਆਸ਼ਰਮ ਨੇ ਭਾਰਤ ਵਰਸ਼ ਦੇ ਵਿੱਚ, ਨੇਪਾਲ ਦੇ ਵਿੱਚ, ਸਾਰਿਆਂ ਦੇ ਵਿੱਚ ਅੱਜ ਦਹੇਜ ਮੁਕਤ ਵਿਆਹ ਹੋਣਗੇ ਤੇ ਬਲੱਡ ਕੈਂਪ ਲੱਗਣਗੇ, ਆਯੋਜਨ ਕੀਤੇ ਜਾਣਗੇ। ਜਿਵੇਂ ਕਿ ਤੁਸੀਂ ਕੁਐਸਚਨ ਪੁੱਛਿਆ ਵੀ ਤੁਹਾਡੇ ਇਹ ਜਿਹੜੇ ਬਲੱਡ ਕੈਂਪ ਨੇ ਕਿੰਨੇ ਲੱਗਦੇ ਨੇ, ਤਾਂ ਸਾਲ 'ਚ ਸਾਡੇ 6 ਸਮਾਗਮ ਹੁੰਦੇ ਨੇ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ, ਜੋ ਜਿੱਥੇ ਸੰਤ ਗਰੀਬਦਾਸ ਜੀ ਮਹਾਰਾਜ ਜੀ ਦੀ ਅਮਰਮਈ ਅੰਮ੍ਰਿਤ ਬਾਣੀ ਦੇ ਗ੍ਰੰਥ ਸਾਹਿਬ ਜੀ ਦੇ ਪਾਠ ਪ੍ਰਕਾਸ਼ ਕੀਤੇ ਜਾਂਦੇ ਨੇ, ਜਿਹਦੇ 'ਚ ਦੂਸਰੇ ਦਿਨ ਬਲੱਡ ਕੈਂਪ ਲੱਗਦੇ ਨੇ, ਦਹੇਜ ਮੁਕਤ ਵਿਆਹ ਹੁੰਦੇ ਨੇ।
ਜੀ। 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 ਜੀ।
ਜਿਵੇਂ ਅੱਜ ਕੀ ਸਾਡੇ ਕੋਲ ਦੋ ਟੀਮਾਂ ਆਈਆਂ ਨੇ, ਇੱਕ ਖੰਨਾ ਨਰਸਿੰਗ ਹੋਮ ਆਪਣੇ ਖੰਨੇ ਤੋਂ ਆਇਆ, ਉਹਨਾਂ ਦੀ ਬਲੱਡ ਬੈਂਕ ਦੀ ਟੀਮ ਆਈ ਹੈ। ਇੱਕ ਰਜਿੰਦਰਾ ਹਸਪੀਟਲ ਪਟਿਆਲਾ, ਉਹਨਾਂ ਦੀ ਟੀਮ ਆਈ ਆ। ਜਦੋਂ ਵੀ ਸਾਡੇ ਸਮਾਗਮ ਹੁੰਦੇ ਨੇ, ਜਿਹੜੇ ਬਲੱਡ ਬੈਂਕ ਨੇ ਇਹ ਅਲੱਗ-ਅਲੱਗ ਅਸੀਂ ਬੁਲਾਉਂਦੇ ਹਾਂ, ਜਿਵੇਂ ਕਿ 32 ਸੈਕਟਰ ਚੰਡੀਗੜ੍ਹ ਤੋਂ, 16 ਸੈਕਟਰ ਚੰਡੀਗੜ੍ਹ ਤੋਂ, PGI Chandigarh ਤੋਂ, DMC ਲੁਧਿਆਣੇ ਤੋਂ, ਰਜਿੰਦਰਾ ਹਸਪੀਟਲ ਪਟਿਆਲੇ ਤੋਂ, ਆਪਣਾ ਰੋਪੜ ਦਾ ਸਿਵਲ ਹਸਪੀਟਲ।
ਜੀ।
ਇਸ ਤਰ੍ਹਾਂ ਅਸੀਂ ਅਲੱਗ-ਅਲੱਗ ਹਸਪੀਟਲਾਂ ਨੂੰ ਬੁਲਾਉਂਦੇ ਹਾਂ ਵੀ ਜਿੱਥੇ ਉਹ ਆਸ ਤੇ ਲੋੜਵੰਦਾਂ ਨੂੰ ਖੂਨ ਦੀ ਪੂਰਤੀ ਹੋਈ ਜਾਵੇ। ਜਿਵੇਂ ਅੱਜ ਕੱਲ੍ਹ ਲੋਕਾਂ ਨੂੰ ਖੂਨ ਨਹੀਂ ਮਿਲਦਾ, ਬੜੀ ਪ੍ਰੋਬਲਮ ਆਉਂਦੀ ਆ।
ਜੀ।
ਉੱਥੇ ਸਾਡੇ ਗੁਰੂ ਮਹਾਰਾਜ ਜੀ ਦਾ ਦੇਸ਼ ਇਹ ਨਿਯਮ ਆ, ਸਾਡੇ ਦਿਲਾਂ ਦੇਸ਼ ਨੇ ਬੇਟਾ ਵੀ ਵੱਧੋ ਵੱਧ ਬਲੱਡ ਕੈਂਪ ਲੱਗਣ ਜਿਨ੍ਹਾਂ 'ਚ ਲੋਕਾਂ ਦੀ ਖੂਨਦਾਨ ਹੋਵੇ, ਜੋ ਕਿ ਖੂਨਦਾਨ ਇੱਕ ਮਹਾਂਦਾਨ ਆ, ਵੀ ਗਰੀਬ ਲੋਕਾਂ ਦੀ ਮਦਦ ਹੋ ਸਕੇ। ਜਿਹੜੇ ਡੋਨਰ ਆ, ਕੋਈ ਖੂਨ ਤੋਂ ਬਿਨਾਂ ਕਿਸੇ ਵੀ ਨੂੰ ਲੋੜ ਆ ਤਾਂ ਖੂਨ ਤੋਂ ਬਿਨਾਂ ਉਹ ਆਪਣੀ ਮੌਤ ਮਤਲਬ ਜ਼ਿੰਦਗੀ 'ਚੋਂ ਨਾ ਜਾ ਸਕੇ।
ਤਾਂ ਇੱਕ ਗੱਲ ਇਹ ਵੀ ਹੈ ਕਿ ਕਿੰਨੇ ਕੁ ਯੂਨਿਟ ਖੂਨ ਆ ਜਿਹੜਾ ਇੱਥੇ ਇਕੱਠਾ ਹੋ ਜਾਂਦਾ ਹੈ?
ਹਾਂਜੀ, ਇਹ ਦੇਖੋ ਇਸ ਤਰ੍ਹਾਂ ਆ ਵੀ ਜਿਹੜਾ ਯੂਨਿਟ ਆ, ਦੇਖੋ ਅੱਜ ਹੁਣ ਬਲੱਡ ਕੈਂਪ ਸ਼ੁਰੂ ਹੋਇਆ, ਨੀਅਰ ਅਬਾਊਟ ਜੋ ਸਾਡੇ ਬਲੱਡ ਯੂਨਿਟ ਹੋ ਜਾਂਦੇ ਨੇ ਉਹ 250 ਤੋਂ 300 ਹੋ ਜਾਂਦਾ, ਸੰਗਤ ਦੇ ਹਿਸਾਬ ਨਾਲ ਵੱਧ ਵੀ ਹੋ ਜਾਂਦਾ।
ਜੀ। ਜੀ। ਜੀ।
ਤੇ ਜਿਵੇਂ ਕਿ ਤੁਹਾਨੂੰ ਮੈਂ ਦੱਸਣਾ ਚਾਹੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਵੀ ਸੰਤ ਰਾਮਪਾਲ ਜੀ ਮਹਾਰਾਜ ਜੀ ਨੂੰ ਦੇ ਆਸ਼ਰਮਾਂ ਨੂੰ ਸੈਕਟਰ 32 ਵੱਲੋਂ, 16 ਵੱਲੋਂ ਬਥੇਰੀ ਬਹੁਤ ਵਾਰ ਸਨਮਾਨਿਤ ਕੀਤਾ ਗਿਆ ਵੀ ਪੰਜਾਬ ਭਰ ਦੇ ਵਿੱਚ ਵੀ ਸਭ ਤੋਂ ਵੱਧ ਇਸ ਸੂਬੇ ਦੇ ਵਿੱਚ ਸਭ ਤੋਂ ਵੱਧ ਇਸ ਟਰਸਟ ਵੱਲੋਂ, ਸੰਤ ਰਾਮਪਾਲ ਜੀ ਦੇ ਆਸ਼ਰਮ ਵੱਲੋਂ ਉੱਥੇ ਬਲੱਡ ਯੂਨਿਟ ਦਿੱਤੇ ਜਾਂਦੇ ਨੇ, ਜਿਨ੍ਹਾਂ ਦੀ ਇੱਕ ਤਾਦਾਦ ਹੁੰਦੀ ਆ 2200, 2400, 2500, ਜੋ news 'ਚ ਵੀ ਆਉਂਦਾ, ਉਹਦੇ ਬਾਰੇ ਕਈ ਵਾਰ ਸਨਮਾਨਿਤ ਕੀਤਾ ਗਿਆ।
ਜੀ। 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 ਤਾਂ ਦੇਖਿਆ ਜਾਵੇ ਬਾਹਰ ਵੀ ਅਸੀਂ ਦੇਖਿਆ ਕਿ ਜਿਹੜੇ ਬਲੱਡ ਡੋਨਰ ਨੇ ਉਹ ਕਤਾਰ ਦੇ ਵਿੱਚ ਖੜੇ ਸੀ, ਆਪਣੀ ਵਾਰੀ ਉਡੀਕ ਰਹੇ ਸੀ ਕਿ ਸਾਡਾ ਨੰਬਰ ਆਵੇ, ਅਸੀਂ ਖੂਨਦਾਨ ਕਰੀਏ। ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਲੋਕ ਕਈ ਵਾਰ ਹਿਚਕਚਾਉਂਦੇ ਨੇ ਖੂਨਦਾਨ ਕਰਨ ਤੋਂ।
ਹਾਂਜੀ, ਇਹਨਾਂ ਜੋ ਉਤਸ਼ਾਹ ਹੈ ਸੰਤ ਰਾਮਪਾਲ ਜੀ ਦੇ ਗਿਆਨ ਤੋਂ, ਨਿਰਮਲ ਗਿਆਨ ਤੋਂ ਪ੍ਰਭਾਵਿਤ ਹੋ ਕੇ ਜੋ ਵੀ ਸੰਤ ਰਾਮਪਾਲ ਜੀ ਦੇ ਸ਼ਿਸ਼ੇ ਨੇ ਜਾਂ ਲੋਕ ਉਰੇ ਆ ਕੇ, ਇਹ ਨਹੀਂ ਵੀ ਇਕੱਲੇ ਸ਼ਿਸ਼ੇ ਨੇ, ਜੋ ਪਬਲਿਕ ਆ ਉਹ ਵੀ ਆ ਕੇ ਉਰੇ ਸੰਤ ਰਾਮਪਾਲ ਜੀ ਦੇ ਗਿਆਨ ਨੂੰ ਸਮਝ ਕੇ ਆ ਕੇ ਉਰੇ ਖੂਨ ਨੂੰ ਡੋਨੇਟ ਕਰਦੀ ਆ, ਉਹ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਤੁਸੀਂ ਦੇਖਿਆ ਹੋਣਾ ਵੀ ਸੰਗਤ 'ਚ ਕਿੰਨਾ ਭਾਰੀ ਉਤਸ਼ਾਹ, ਜਿਹਦਾ ਅੱਜ ਕੱਲ੍ਹ ਕਿਤੇ ਬਲੱਡ ਕੈਂਪ ਲੱਗਦੇ ਨੇ ਉੱਥੇ ਦੇਖਿਆ ਹੋਣਾ ਵੀ ਡੋਨਰ ਹੀ ਨਹੀਂ ਪੂਰੇ ਜਾਂਦੇ, ਬੁਲਾਣੇ ਪੈਂਦੇ ਨੇ। ਇੱਥੇ ਕਿਸੇ ਨੂੰ ਨਹੀਂ ਬੁਲਾਉਣਾ ਪੈਂਦਾ, ਇੱਥੇ ਆਪਣੇ ਆਪ ਹੀ ਵੀ ਪਤਾ ਵੀ ਸਮਾਗਮ ਆ, ਇੱਥੇ ਖੂਨਦਾਨ ਕੈਂਪ ਲੱਗਣੇ ਨੇ, ਮੀਡੀਆ ਦੇ ਵਿੱਚ ਆਂਦਾ ਹੋ ਰਿਹਾ ਤੇ ਆਪਣੇ ਆਪ ਪਬਲਿਕ ਤੇ ਜੋ ਸੰਤ ਰਾਮਪਾਲ ਜੀ ਸ਼ਿਸ਼ੇ ਨੇ, ਉਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਬਲੱਡ ਕੈਂਪ।
ਤਾਂ ਜੇ ਗੱਲ ਕਰੀਏ, ਮੰਨ ਲਓ ਕੋਈ ਆਮ ਦਿਨਾਂ ਕੋਈ ਸਮਾਗਮ ਨਹੀਂ ਹੋ ਰਿਹਾ, ਕਿਸੇ ਡੋਨਰ ਨੂੰ ਕਿਸੇ ਨਾ ਕਿਸੇ ਮਰੀਜ਼ ਨੂੰ ਖੂਨ ਦੀ ਲੋੜ ਪੈ ਗਈ, ਕੋਈ ਐਮਰਜੈਂਸੀ ਕੇਸ ਆ ਗਿਆ, ਤਾਂ ਅਗਰ ਉਹ ਤੁਹਾਡੇ ਨਾਲ ਸਤਲੋਕ ਆਸ਼ਰਮ ਦੇ ਨਾਲ ਸੰਪਰਕ ਕਰਦਾ ਹੈ ਤਾਂ ਉਸ ਨੂੰ ਵੀ ਖੂਨ ਮੁਹੱਈਆ ਕਰਵਾਇਆ ਜਾਂਦਾ ਹੈ?
ਹਾਂਜੀ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਕਿਹੜੇ ਵੀ ਹਸਪੀਟਲ 'ਚ, ਪੰਜਾਬ ਭਰ ਦੇ ਛੱਡੋ, ਭਾਰਤ ਵਰਸ਼ ਕਿਤੇ ਵੀ ਕਿਤੇ ਲੋੜ ਪੈਂਦੀ ਆ, ਉੱਥੇ ਸੰਤ ਰਾਮਪਾਲ ਜੀ ਦੇ ਮਹਾਰਾਜ ਜੀ ਵੱਲੋਂ ਉਹਨਾਂ ਦੀ ਆਪਣੇ ਆਸ਼ਰਮ ਦੀਆਂ ਗਾਈਡਲਾਈਨਸ ਨੇ, ਉਹਨਾਂ ਦੇ ਨੰਬਰ ਵੀ ਇਸ਼ੂ ਹੋਏ ਪਏ ਨੇ। ਅਸੀਂ ਜ਼ਿਲ੍ਹੇ ਭਰ 'ਚ ਵੀ ਸਾਰੇ ਨੰਬਰ ਦੇ ਕੇ ਰੱਖਦੇ ਹਾਂ। ਸਾਡੇ ਸੋਸ਼ਲ ਮੀਡੀਆ ਟੀਮ ਤੇ ਵੀ ਚੱਲਦੇ ਨੇ ਉਹਨਾਂ ਦੇ ਨੰਬਰ ਵੀ। ਕਿਸੇ ਨੂੰ ਵੀ ਕਿਤੇ ਵੀ ਬਲੱਡ ਦੀ ਲੋੜ ਆ, ਭਾਵੇਂ ਉਹ ਦੇਸ਼ ਦਾ ਸੈਨਿਕ ਆ, ਭਾਵੇਂ ਸਾਡਾ ਕੋਈ ਪੁਲਿਸ ਮੁਲਾਜ਼ਮ ਭਾਈ ਆ ਜਾਂ ਆਮ ਪਬਲਿਕ ਆ, ਕੁਛ ਵੀ ਲੋੜ ਆ ਤਾਂ ਉੱਥੇ ਸੰਤ ਰਾਮਪਾਲ ਦੇ ਸ਼ਿਸ਼ਿਆਂ ਨੂੰ ਪਤਾ ਲੱਗੇ, ਸਾਨੂੰ ਕੋਈ ਮੈਸੇਜ ਆਉਂਦਾ, ਸਾਡੇ ਵੱਲੋਂ ਸੰਤ ਰਾਮਪਾਲ ਜੀ ਦੇ ਸ਼ਿਸ਼ਿਆਂ ਵੱਲੋਂ ਜਾ ਕੇ ਫਿਰ ਉੱਥੇ ਜਿਹੜਾ ਵੀ ਹਸਪੀਟਲ ਆ ਉੱਥੇ ਖੂਨ ਡੋਨੇਟ ਕੀਤਾ ਜਾਂਦਾ। ਜਾਂ ਨੇ ਡੋਨੇਟ ਕੀਤਾ ਹੁੰਦਾ ਉਹਦੇ ਵੰਡੇ ਉਹਨਾਂ ਨੂੰ ਖੂਨ ਬਲੱਡ ਦਵਾਇਆ ਜਾਂਦਾ, ਪੂਰੀ ਮਦਦ ਕੀਤੀ ਜਾਂਦੀ ਆ।
अन्नपूर्णा मुहिम एक ऐसी मुहिम जिसके तहत ज़रूरतमंद लोगों को संत रामपाल जी महाराज जी ज़रूरत का सामान प्रोवाइड करवा रहे हैं, जैसे रोटी, कपड़ा, शिक्षा और मकान। इसके अंतर्गत जो भी बच्चे पढ़ नहीं सकते या जिनकी फैमिली उनके लिए शिक्षा अफोर्ड नहीं कर सकती, उनको शिक्षा के लिए उनका खर्चा उठाया जाता है सारा, उनकी पढ़ाई का सारा खर्चा संत रामपाल जी महाराज जी उठा रहे हैं। सेकंड वन is, अगर कोई ज़्यादा ज़रूरतमंद है जिसके पास कपड़े नहीं हैं तो उनको कपड़ों की फैसिलिटी भी संत रामपाल जी महाराज प्रोवाइड करवाते हैं। थर्ड वन is, अगर कोई लाइलाज बीमारी से ग्रस्त है, जैसे कि कैंसर, एड्स, ऐसी बीमारियों से ग्रस्त है, पर आर्थिक तंगी के कारण वो अपना उपचार नहीं करवा पा रहे, तो संत रामपाल जी महाराज जी उन्हें मेडिकल फैसिलिटीज़ भी प्रोवाइड करते हैं। फोर्थ वन, यहाँ पे हम देख सकते हैं संत रामपाल जी महाराज जी के जी जो और उनके संत ज़रूरतमंद लोगों को भोजन की व्यवस्था भी प्रोवाइड करवा रहे, भोजन की व्यवस्था भी उनके लिए करते हैं, भोजन भी प्रोवाइड करवा रहे हैं, जिसके अंदर ये राशन सामग्री है जो यहाँ पे रखी गई है, जो नीडी लोगों हर 15 डेज या पर मंथ जैसे भी शेड्यूल है उसके अकॉर्डिंग दी जाती है, ताकि कोई भी व्यक्ति भूखा ना रहे। यहाँ पे हम देख सकते हैं छत, संत रामपाल जी महाराज जी हर एक इंसान को मकान दिला रहे हैं, मकान बनवा के दे रहे हैं उनके लिए जो आज बेघर है, जिनके पास रहने के लिए घर नहीं है, जिनके घर की मुरम्मत अच्छी तरह से नहीं हो पा रही या किसी कारण से वो अपने घर में अच्छी तरह से फैसिलिटीज़ प्रोवाइड नहीं करवा पा रहे, तो उनको घर की फैसिलिटीज़ भी प्रोवाइड की जाती है। लास्ट वन, मैं आपको ये कहना चाहती हूँ, अगर आपकी कॉन्टैक्ट में भी ऐसी कोई फैमिली है जिनके फैमिली मेम्बर्स किसी बीमारी से ग्रस्त है या फिर उनकी फैमिली में जो head of the family member है वो बीमार है या कोई विधवा औरत है जिनको ऐसी फैसिलिटी चाहिए, तो वो आश्रम के नंबर्स पे कांटेक्ट कर सकते हैं, आश्रम के साथ कंसर्न कर सकते हैं। तो संत रामपाल जी महाराज जी और उनके अनुयायी और उनकी टीम वहाँ जाके इन्वेस्टिगेट करने के बाद उनको ये सारी सर्विसेज प्रोवाइड करेंगे। आज सतलोक आश्रम खमानो पंजाब में आध्यात्मिक प्रदर्शनी लगाई गई है, जो कि संत रामपाल जी महाराज जी के अवतरण दिवस के उपलक्ष्य में लगाई गई थी। तो हम आपको बताते हैं कि अवतरण दिवस होता क्या है। अवतरण दिवस होता है संत रामपाल जी, अब हम अगर लोकल लैंग्वेज में कहें या हमारी भाषा में, तो अवतरण बर्थ डेट को कहते हैं। वैसे तो संत रामपाल जी महाराज जी के जो अनुयायी हैं वो किसी भी तरह का बर्थडे नहीं मनाते, पर संत रामपाल जी महाराज के अनुयायी संत रामपाल जी महाराज जी का बर्थडे इसलिए मना रहे हैं क्योंकि संत रामपाल जी महाराज जी का जो जन्म है उनके अनुयायियों के लिए बहुत ही महत्वपूर्ण है। अगर आज वो समाज में ना होते, हमारी सोसाइटी में ना होते, तो वो सत्य ज्ञान, तत्व ज्ञान लोगों तक पहुंचाना चाहते थे, वो तत्व ज्ञान नहीं पहुंचता। इसीलिए कहते हैं कि संत रामपाल जी महाराज जी के अनुयायियों का ये कहना है कि उनका जन्म उनके लिए बहुत ही महत्वपूर्ण है, इसलिए वो संत रामपाल जी महाराज जी का अवतरण दिवस यानी कि बर्थडे मनाते हैं। और यहाँ पे हम देख सकते हैं कि उनके फ्लैक्सेस लगाए गए हैं जो कि संत रामपाल जी महाराज जी की बायोग्राफी को शो कर रहे हैं। स्टार्टिंग में हमने यहाँ देखा कि उनके जो उन्होंने स्टडी की थी उनके बारे में बताया कि उन्होंने स्कूली शिक्षा धनाना, जहाँ उनका जन्म है, वहीं के एक गाँव से की थी। Then उनके बाद उन्होंने कॉलेज, वहाँ के इंजीनियरिंग कॉलेज से स्टडी की थी। आगे हम देख सकते हैं संत रामपाल जी महाराज जी के द्वारा संत रामपाल जी महाराज जी को उनके गुरु स्वामी रामदेवानंद जी महाराज जी नाम दीक्षा दे रहे हैं। थर्ड वन में हम देख सकते हैं कि संत रामपाल जी महाराज जी उस तत्व ज्ञान का प्रचार करें जो उनको स्वामी रामदेवानंद जी से मिला था। भक्ति साधना प्राप्त करने के पश्चात उन्होंने वही भक्ति साधना को लोगों तक पहुंचाना शुरू किया। कबीर साहिब भगवान है ये बताना उनका मेन मोटिव था, जो कि वो अपने तत्व ज्ञान के माध्यम से लोगों तक पहुंचा रहे थे। आगे हम देख सकते हैं संत रामपाल जी महाराज जी को उनके गुरुदेव स्वामी रामदेवानंद जी के द्वारा नाम दीक्षा देने का आदेश हुआ। सन 2000 में संत रामपाल जी महाराज जी ने अपनी गवर्नमेंट जॉब या वो, जैसे कि हम अपने दर्शकों को बता दें कि संत रामपाल जी महाराज जी एक जूनियर इंजीनियर की गवर्नमेंट पोस्ट पर थे। उन्होंने सन 2000 में अपने गवर्नमेंट पोस्ट से रिज़ाइन दे दिया। इसका रीज़न ये था कि वो आज हमारी सोसाइटी में जो अंधविश्वास, पाखंडवाद बढ़ चुका है उसे ख़त्म करना चाहते थे। इसलिए उन्होंने समाज को सुधारने के लिए अपने गवर्नमेंट जॉब छोड़कर लोगों को बताना शुरू किया कि परमात्मा कबीर साहिब है और हम एजुकेटेड सोसाइटी है, पढ़े लिखे लोग हैं, इसीलिए हमें किसी भी तरह का ब्लाइंड फेथ नहीं करना चाहिए, अंधविश्वास नहीं करना चाहिए, हमें अपने ग्रंथों को पढ़ना चाहिए। जैसे कि हम देख सकते हैं संत रामपाल जी महाराज जी वही ज्ञान, तत्व ज्ञान लोगों को दे रहे हैं जो कबीर साहिब जी ने दिया था। यहाँ पर संत रामपाल जी महाराज जी की गुरु प्रणाली दिखाई गई है कि जो संत रामपाल जी महाराज आज ज्ञान दे रहे हैं वो कबीर पंथ से ही रिलेटेबल है।
आगे हम देख सकते हैं कबीर साहिब के पंथों का वृत्तांत बताया गया है कि जो संत रामपाल जी महाराज जी है, कबीर साहिब जी के ही पंथ से 13वें पंथ में आते हैं और जो ऊपर 10 पंथ बताए हैं वो नकली धर्मगुरुओं के द्वारा चलाए गए 10 पंथ है, जिसका एग्रीमेंट हुआ था। जैसे हम एक एग्रीमेंट का नाम दे सकते हैं जो काल और कबीर साहिब जी के बीच हुआ था। अगर आप इसके बारे में ज़्यादा जानना चाहते हैं कि आखिरकार ये क्या था एग्रीमेंट, तो आप ज्ञान गंगा नामक पुस्तक और जीने की राह नामक संत रामपाल जी द्वारा लिखित पुस्तक हैं, वो पढ़ सकते हैं। आगे हम देख सकते हैं संत रामपाल जी महाराज जी का जो संघर्ष है वो शो किया गया है, किस तरह से उन्होंने लोगों को तत्व ज्ञान बताया, घर घर जाके उन्होंने प्रचार किया कि कबीर साहिब भगवान है। इस संघर्ष का नतीजा ये निकला कि आखिरकार वैसे हम कह सकते हैं कि संत रामपाल जी महाराज जी एक नॉर्मल पर्सन थे, जिनके साथ पर भगवान का आशीर्वाद था, कबीर साहिब का आशीर्वाद था। जैसे कि हम आपको बता सकते हैं कि यस, ये प्रदर्शनी लगाई गई है, फ्लैक्सेस और मॉडल्स के थ्रू हम शो करेंगे कि संत रामपाल जी महाराज एक दिन जब जा रहे थे तो उनको कुछ लोग मिलते हैं जिनसे वो ज्ञान चर्चा करते हैं और भगवान के बारे में बताते हैं। लेकिन वो लोग हैं संत रामपाल जी महाराज जी के बताए अनुसार मानते नहीं कि कबीर भगवान है, क्योंकि आज से पहले ये ज्ञान किसी ने नहीं बताया था। ये सोचकर संत रामपाल जी महाराज बैठे बैठे सोचते हैं कि मैं दुनिया को कैसे समझाऊंगा भगवान की कबीर साहिब हैं, क्योंकि ये बताना इम्पॉसिबल लग रहा है, क्योंकि यह आज तक किसी ने नहीं बताया कि कबीर साहिब भगवान है। ये सोचते सोचते वो अपसेट हो जाते हैं, उदास हो जाते हैं कि मेरे लिए ये काम थोड़ा मुश्किल है, लेकिन भगवान की दया के बिना कुछ नहीं हो सकता। ऐसा सोच रहे होते हैं, इतने में क्या होता है, परमात्मा प्रकट होते हैं एक महात्मा के रूप में। जैसे हम देख सकते हैं यहाँ पर वाइट कलर के ड्रेस में कबीर साहिब जी को शो किया गया है। कबीर साहिब जी आकर संत रामपाल जी महाराज जी से ज्ञान चर्चा करते हैं। संत रामपाल जी महाराज जी का हर बार एक ही कहना है कि चाहे वो अनुपदेशी है चाहे वो उपदेशी है, हमें हर एक इंसान की रिस्पेक्ट करनी चाहिए, उसे आदर सत्कार देना चाहिए। ऐसा ही हुआ, संत रामपाल जी महाराज जी ने आए कबीर साहिब जी को रिस्पेक्टफुली बिठाया, जो कि एक महात्मा के रूप में थे, और उनसे ज्ञान चर्चा की और उन्हें कबीर साहिब जी के बारे में बताया कि कबीर साहिब भगवान हैं। तो उनसे ज्ञान चर्चा के उपरांत जो संत महात्मा के रूप में कबीर साहिब प्रकट थे, उन्होंने कहा कि मैं भगवान कबीर हूँ। तो इस बात पर संत रामपाल जी महाराज जी ने विश्वास नहीं किया।
क्योंकि संत रामपाल जी महाराज जी का कहना था कि जो भगवान है वो तो जिंदा महात्मा के रूप में आता है, क्योंकि जब भी वो गुरु नानक देव जी को मिला, धर्मदास जी को मिला और अन्य किसी भी संत को मिला तो उसका रूप जिंदा महात्मा का था। ये सुनकर कबीर साहिब जी ने जिंदा महात्मा का रूप बनाया और संत रामपाल जी महाराज जी ने को विश्वास हो गया कि जो ये भगवान है ये संत रामपाल जी कबीर साहिब जी ही हैं और उन्होंने अपनी अपनी गलती की माफ़ी मांगी। आगे हम देख सकते हैं कि संत रामपाल जी महाराज जी कबीर साहिब जी से माफ़ी मांग रहे हैं और अपनी भूल की क्षमा याचना कर रहे हैं। संत रामपाल जी महाराज जी को कबीर साहिब जी ने आशीर्वाद मात्र से सतलोक भेजा, सशरीर सतलोक भेजा। जैसे कि हम देख सकते हैं संत रामपाल जी महाराज जी सशरीर सतलोक जा रहे हैं। उसके बाद जो उनकी बॉडी थी वो सतलोक जा चुकी थी और कबीर साहिब जी जो उस समय उपस्थित थे उन्होंने संत रामपाल जी महाराज जी का रूप धारण किया। जैसे हम यहाँ देख सकते हैं कि जो जिंदा महात्मा का रूप था वो संत रामपाल जी महाराज जी के रूप में बदल गया और वर्तमान समय में जो संत रामपाल जी महाराज जी हैं वो खुद कबीर साहिब जी हैं। अक्सर संत रामपाल जी महाराज जी के श्रद्धालुओं का कहना भी होता है कि संत रामपाल जी महाराज कबीर साहिब जी के अवतार हैं या स्वयं संत कबीर साहिब जी हैं। तो इस बात की पुष्टि हम ऐसे कर सकते हैं, जैसे हम एक एग्जाम्पल ले लें कि अगर कोई इंसान कोई मटेरियल बना रहा है, सपोज किसी ने एरोप्लेन बनाया तो सिर्फ उस एरोप्लेन बनाने वाले को ही पता है कि इस मटेरियल को मैंने कैसे बनाया है। वैसे ही संत राम कबीर साहिब जी ने भी अपनी सृष्टि बनाई तो सिर्फ उसका ज्ञान परमात्मा ही दे सकता है, यानी अपनी बनाई चीज़ को कारीगर ही बता सकता है कि मैंने इसको कैसे बनाया।
ਤਾਂ ਖਮਾਣੋ ਦੇ ਵਿੱਚ ਅੱਜ ਸਤਲੋਕ ਆਸ਼ਰਮ ਦੇ ਵਿੱਚ ਰਮਾਇਣੀਆਂ ਨੇ ਜਿਹੜੀਆਂ ਉਹ ਕਰਵਾਈਆਂ ਜਾ ਰਹੀਆਂ ਨੇ, ਜਿੱਥੇ ਬਿਨਾਂ ਦਹੇਜ ਤੋਂ 17 ਮਿੰਟ ਦੇ ਵਿੱਚ ਵਿਆਹ ਹੋ ਰਿਹਾ ਹੈ। ਤਾਂ ਇੱਥੇ ਸਾਡੇ ਨਾਲ ਸੰਗਤ ਮੌਜੂਦ ਆ ਜਿਨ੍ਹਾਂ ਦੇ ਬੇਟੇ ਦਾ ਵਿਆਹ ਹੈ। ਤਾਂ ਬਹੁਤ ਹੀ ਘੱਟ ਸ਼ਬਦਾਂ ਵਿੱਚ ਤੁਹਾਡੇ ਤੋਂ ਪੁੱਛਣਾ ਚਾਹਾਂਗਾ ਕਿ ਤੁਸੀਂ ਅੱਜ ਇੱਥੇ ਆਪਣੇ ਬੇਟੇ ਦੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਹੇ ਹੋ। ਇੱਕ ਪਾਸੇ ਦੁਨੀਆ ਵਿਆਹਾਂ ਤੇ, ਮੰਗਣਿਆਂ ਤੇ ਅਤੇ ਹੋਰ ਚੀਜ਼ਾਂ ਤੇ ਲੱਖਾਂ ਰੁਪਈਆ ਖਰਚ ਕਰ ਦਿੰਦੀ ਹੈ, ਅੱਜ ਬਹੁਤ ਸਾਦੇ ਤਰੀਕੇ ਨਾਲ ਤੁਹਾਡੇ ਬੱਚੇ ਦਾ ਵਿਆਹ ਹੋ ਰਿਹਾ ਹੈ, ਤੁਹਾਡੇ ਪਰਿਵਾਰ ਦੀ ਨਵੀਂ ਸ਼ੁਰੂਆਤ ਹੋਣ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਜੀ ਸੰਤ ਰਾਮਪਾਲ ਜੀ ਦੀ ਬਹੁਤ ਕਿਰਪਾ ਹੋਈ ਹੈ, ਜਿਹੜੇ ਬੱਚਿਆਂ ਦੇ ਬਗੈਰ ਦਹੇਜ ਰਮੈਨੀਆਂ ਹੋ ਰਹੀਆਂ ਨੇ। ਬਹੁਤ ਵਧੀਆ ਉਪਰਾਲਾ ਹੈਗਾ।
ਸਾਰੇ ਸਮਾਜ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਬੇਟੀਆਂ ਜਿਹੜੀਆਂ ਨੇ ਉਹ ਸੁਖੀ ਰਹਿਣ। ਦਹੇਜ ਦੀ ਮੰਗ ਕਰਦੇ ਕਰਦੇ ਦਹੇਜ ਦੇ ਲੋਭੀ ਇੰਨੀ ਮੰਗ ਡਿਮਾਂਡ ਕਰ ਦਿੰਦੇ ਨੇ ਕਿ ਲੋਕਾਂ ਨੇ ਬੇਟੀਆਂ ਨੂੰ ਕੁੱਖ 'ਚ ਮਾਰਨਾ ਹੀ ਸਮਝ ਲਿਆ। ਤੇ ਇੱਕ ਨਵਾਂ ਚਾਨਣ ਸੰਤ ਰਾਮਪਾਲ ਜੀ ਨੇ ਦੇਸ਼ਾ ਦਿੱਤਾ ਹੈ।
ਤਾਂ ਸਤਲੋਕ ਆਸ਼ਰਮ ਖਮਾਣੋ ਦੇ ਵਿੱਚ ਸਮਾਗਮ ਨੇ ਜਿਹੜੇ ਉਹ ਸੰਤ ਰਾਮਪਾਲ ਦੇ ਅਵਤਾਰ ਦਿਵਸ ਨੂੰ ਲੈ ਕੇ ਚੱਲ ਰਹੇ ਨੇ, ਜਿੱਥੇ ਅੱਜ ਬਿਨਾਂ ਦਹੇਜ ਤੋਂ ਵਿਆਹ ਨੇ ਜਿਹੜੇ ਉਹ ਕਰਵਾਏ ਗਏ ਨੇ। ਇਸ ਦੇ ਨਾਲ ਖੂਨਦਾਨ ਕੈਂਪ ਚੱਲ ਰਿਹਾ ਹੈ, ਪ੍ਰਦਰਸ਼ਨੀ ਆ ਜਿਹੜੀ ਉਹ ਵੀ ਲਗਾਈ ਗਈ ਹੈ ਅਤੇ ਨਾਲ ਹੋਰ ਵੀ ਸਮਾਗਮ ਨੇ ਜਿਹੜੇ ਉਹ ਚੱਲ ਰਹੇ ਨੇ। ਤਾਂ ਦੀਪਕ ਜੀ ਆਸ਼ਰਮ ਤੋਂ ਸਾਡੇ ਨਾਲ ਮੌਜੂਦ ਨੇ। ਤਾਂ ਦੀਪਕ ਜੀ, ਅੱਜ ਵੱਡੀ ਗਿਣਤੀ ਵਿੱਚ ਸੰਗਤ ਆ ਜਿਹੜੀ ਉਹ ਆਈ ਹੋਈ ਹੈ। ਗਰਮੀ ਦਾ ਮੌਸਮ ਹੈ, ਇੱਕ ਪਾਸੇ ਹੜ੍ਹਾਂ ਦੀ ਸਥਿਤੀ ਆ ਜਿਹੜੀ ਉਹ ਪੰਜਾਬ ਤੇ ਹਿਮਾਚਲ 'ਤੇ ਬਣੀ ਹੋਈ ਹੈ, ਦੂਜੇ ਪਾਸੇ ਭਾਰੀ ਗਿਣਤੀ ਵਿੱਚ ਸੰਗਤ ਆ ਜਿਹੜੀ ਉਹ ਅੱਜ ਇੱਥੇ ਪਹੁੰਚੀ ਹੋਈ ਹੈ। ਤਾਂ ਕਿਸ ਤਰ੍ਹਾਂ ਦੇ ਸਮਾਗਮ ਨੇ ਜਿਹੜੇ ਇਸ ਵਕਤ ਚੱਲ ਰਹੇ ਨੇ?
ਹਾਂਜੀ, ਤੁਸੀਂ ਦੇਖ ਸਕਦੇ ਹੋ ਜੀ, ਅੱਜ ਅਸੀਂ ਸਤਲੋਕ ਆਸ਼ਰਮ ਖਮਾਣੋ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਖੜੇ ਹਾਂ। ਸੰਤ ਰਾਮਪਾਲ ਜੀ ਮਹਾਰਾਜ ਦਾ ਅਸੀਂ 75ਵਾਂ ਅਵਤਾਰ ਦਿਵਸ ਮਨਾ ਰਹੇ ਹਾਂ। 3 ਦਿਨ ਦਾ ਮਹਾਰਾਜ ਗਰੀਬਦਾਸ ਜੀ ਦੀ ਬਾਣੀ ਦਾ ਅਖੰਡ ਪਾਠ ਸੀਗਾ, ਉਹਦਾ ਅੱਜ ਦੂਸਰਾ ਦਿਨ ਹੈ। ਅੱਜ ਦੂਸਰੇ ਦਿਨ ਵਿੱਚ ਅਸੀਂ ਬਲੱਡ ਡੋਨੇਸ਼ਨ ਕੈਂਪ ਵੀ ਆਯੋਜਨ ਕੀਤਾ ਹੋਇਆ ਤੇ ਨਾਲ ਅੱਜ 4 ਦਹੇਜ ਮੁਕਤ ਵਿਆਹ ਕਰਵਾਏ ਗਏ ਨੇ ਜੋੜਿਆਂ ਦੇ। ਤੇ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ 'ਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਚਾਰੋਂ ਪਾਸੇ ਹਾਹਾਕਾਰ ਮਚੀ ਹੋਈ ਹੈ, ਫਿਰ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤ ਦੇ ਵਿੱਚ ਉਤਸ਼ਾਹ ਹੈ। ਸੰਗਤ ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੇ ਪਹੁੰਚੀ ਹੈ, ਕਿਉਂਕਿ ਸੰਤ ਰਾਮਪਾਲ ਜੀ ਮਹਾਰਾਜ ਦਾ ਅਧਿਆਤਮਿਕ ਗਿਆਨ ਹੀ ਇਸ ਤਰ੍ਹਾਂ ਦਾ ਹੈ। ਉਹ ਇੱਕਮਾਤਰ ਤੱਤਵਦਰਸ਼ੀ ਸੰਤ ਨੇ ਇਸ ਧਰਤੀ ਦੇ ਉੱਪਰ, ਜਿਨ੍ਹਾਂ ਦੇ ਗਿਆਨ ਨੂੰ ਸਮਝ ਕੇ ਲੋਕਾਂ ਨੂੰ ਅਸਲੀਅਤ ਦਾ ਪਤਾ ਲੱਗ ਗਿਆ ਹੈ ਕਿ ਪ੍ਰਮਾਤਮਾ ਕੌਣ ਹੈ, ਸਤ ਭਗਤੀ ਕੀ ਹੈ, ਤੇ ਲੋਕਾਂ ਨੂੰ ਬਹੁਤ ਜ਼ਿਆਦਾ ਲਾਭ ਹੋਏ ਨੇ। ਇਹ ਉਸ ਦਾ ਹੀ ਨਤੀਜਾ ਹੈ ਕਿ ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਦਾ ਸਤਲੋਕ ਆਸ਼ਰਮ ਖਮਾਣੋ ਦੇ ਵਿੱਚ ਪਹੁੰਚੀ ਹੋਈ ਹੈ। ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ, ਇਸ ਤਰ੍ਹਾਂ ਦੇ ਕੁੱਲ 12 ਆਸ਼ਰਮਾਂ ਦੇ ਵਿੱਚ ਇਹ ਜਿਹੜਾ ਪ੍ਰੋਗਰਾਮ ਤੇ ਸਮਾਗਮ ਹੋ ਰਿਹਾ ਜੀ।
ਤਾਂ ਆਸ਼ਰਮ ਆ ਜਿਹੜਾ ਉਸ ਦੇ ਵਿੱਚ ਵੀ ਵਾਧਾ ਕੀਤਾ ਗਿਆ ਹੈ, ਲੰਗਰ ਹਾਲ ਵੱਡਾ ਕੀਤਾ ਗਿਆ ਹੈ ਅਤੇ ਹੋਰ ਵਿਵਸਥਾਵਾਂ ਨੇ ਜਿਹੜੀਆਂ ਉਹ ਕੀਤੀਆਂ ਗਈਆਂ ਨੇ। ਤੇ ਇੱਕ ਪ੍ਰਬੰਧ ਕਦੋਂ ਤੋਂ ਵਧਾਏ ਗਏ ਨੇ?
ਹਾਂਜੀ, ਆਸ਼ਰਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੰਗਰ ਹਾਲ ਡਬਲ ਕੀਤਾ ਗਿਆ ਜੀ, ਕਿਉਂਕਿ ਸੰਗਤ ਦਿਨ ਪਰ ਦਿਨ ਵੱਧਦੀ ਜਾ ਰਹੀ ਹੈ। ਆਸ਼ਰਮ ਛੋਟਾ ਪੈ ਗਿਆ। ਸੰਤ ਰਾਮਪਾਲ ਜੀ ਦਾ ਗਿਆਨ ਦੇਸ਼ ਵਿਦੇਸ਼ ਦੇ ਵਿੱਚ ਬੜੀ ਤੇਜ਼ੀ ਨਾਲ ਫੈਲ ਰਿਹਾ ਹੈ। ਉਹਨਾਂ ਦੇ ਗਿਆਨ ਤੋਂ ਪ੍ਰਭਾਵਿਤ ਹੋ ਕੇ ਲੱਖਾਂ ਲੋਕ ਨਾਮ ਲੈ ਰਹੇ ਨੇ ਤੇ ਉਹਨਾਂ ਨੂੰ ਲਾਭ, ਅਧਿਆਤਮਿਕ ਲਾਭ, ਸਰੀਰਕ ਲਾਭ, ਆਰਥਿਕ ਲਾਭ, ਹਰੇਕ ਤਰ੍ਹਾਂ ਦਾ ਲਾਭ ਪ੍ਰਾਪਤ ਹੋ ਰਿਹਾ ਹੈ। ਤੇ ਪ੍ਰਬੰਧਨ ਦੇ ਵਿੱਚ ਵੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਪ੍ਰਬੰਧਨ ਦੇ ਵਿੱਚ ਵੀ ਵਾਧਾ ਕੀਤਾ ਗਿਆ ਹੈ। ਸੰਤ ਰਾਮਪਾਲ ਜੀ ਦੇ ਆਸ਼ੀਰਵਾਦ ਦੇ ਨਾਲ ਜਿਹੜੇ ਇੱਥੇ ਸੇਵਾਦਾਰ ਨੇ, ਉਹ ਵਲੰਟੀਅਰ ਨੇ, ਉਹ ਆਪਣੀ ਇੱਛਾ ਦੇ ਨਾਲ ਦਿਨ ਰਾਤ ਸੇਵਾ ਕਰਦੇ ਨੇ, ਭੈਣਾਂ ਵੀ ਤੇ ਭਗਤ ਵੀ, ਉਹਨਾਂ ਦੇ ਵਿੱਚ ਵੀ ਵਾਧਾ ਕੀਤਾ ਗਿਆ। ਤੇ ਜਿਹੜਾ ਸਾਰਾ ਇੰਤਜ਼ਾਮ ਹੈ ਉਹ ਆਸ਼ਰਮ ਦਾ ਹੀ ਹੈ ਇੱਥੇ, ਚਾਹੇ ਉਹ ਸਿਕਿਉਰਿਟੀ ਹੋਵੇ, ਪਾਰਕਿੰਗ ਹੋਵੇ, ਬਾਥਰੂਮ ਸੇਵਾਦਾਰ ਹੋਣ, ਪੰਡਾਲ ਸੇਵਾਦਾਰ ਹੋਣ, ਲੰਗਰ ਭੰਡਾਰੇ ਦੇ ਵਿੱਚ ਹੋਵੇ, ਸਾਰਾ ਜਿਹੜਾ ਇੰਤਜ਼ਾਮ ਹੈ ਸੰਤ ਰਾਮਪਾਲ ਜੀ ਦੇ ਸੇਵਾਦਾਰਾਂ ਵੱਲੋਂ ਹੀ ਕੀਤਾ ਜਾਂਦਾ। ਸਾਰੇ ਵਲੰਟੀਅਰ ਸੇਵਾਦਾਰ ਹੀ ਦਿਨ ਰਾਤ ਸੇਵਾ ਕਰਦੇ ਨੇ ਜੀ।
ਤਾਂ ਇੱਥੇ ਬੱਚੇ ਨੇ ਜਿਹੜੇ ਸੇਵਾ ਕਰ ਰਹੇ ਨੇ, ਉਹਨਾਂ ਦੀ ਗਿਣਤੀ ਵੀ ਪਹਿਲਾਂ ਦੇ ਨਾਲੋਂ ਵੱਧ ਨਜ਼ਰ ਆ ਰਹੀ ਹੈ।
ਬਿਲਕੁਲ ਜੀ, ਦੇਖੋ ਬੱਚੇ ਵੀ ਵੱਡਿਆਂ ਨੂੰ ਦੇਖ ਕੇ ਸੇਵਾ ਭਾਵਨਾ ਸਿੱਖਦੇ ਨੇ। ਇਹ ਇੱਕ ਤੁਹਾਨੂੰ ਮੈਂ ਕਹਿਣਾ ਚਾਹੂੰਗਾ ਕਿ ਅਧਿਆਤਮਿਕ ਯੂਨੀਵਰਸਿਟੀ ਹੈ ਸੰਤ ਰਾਮਪਾਲ ਜੀ ਮਹਾਰਾਜ ਦੇ ਆਸ਼ਰਮ, ਜਿੱਥੇ ਸੇਵਾ ਭਾਵ ਸਿਖਾਇਆ ਜਾਂਦਾ ਹੈ, ਬਜ਼ੁਰਗਾਂ ਦੀ ਸੇਵਾ ਕਰਨੀ ਸਿਖਾਈ ਜਾਂਦੀ ਹੈ, ਇਨਸਾਨੀਅਤ ਦਾ ਪਾਠ ਪੜ੍ਹਾਇਆ ਜਾਂਦਾ ਹੈ, ਦੂਸਰੇ ਦੁੱਖ ਨੂੰ ਆਪਣਾ ਦੁੱਖ ਸਮਝਣਾ ਸਮਝਾਇਆ ਜਾਂਦਾ ਹੈ। ਤੇ ਤੁਸੀਂ ਦੇਖਦੇ ਹੋ ਛੋਟੇ ਛੋਟੇ ਬੱਚੇ ਵੀ ਆਪਣਾ ਲੰਗਰ ਹਾਲ ਦੇ ਵੀ ਸੇਵਾ ਕਰਦੇ ਨੇ, ਬਜ਼ੁਰਗਾਂ ਨੂੰ ਵੀਲ ਚੇਅਰਸ ਤੇ ਲੈ ਕੇ ਜਾਂਦੇ ਨੇ, ਬਜ਼ੁਰਗਾਂ ਨੂੰ ਫੜ ਕੇ ਲੈ ਕੇ ਜਾਂਦੇ ਨੇ, ਤਾਂ ਉਹਨਾਂ ਦੀ ਸੇਵਾ ਦੀ ਭਾਵਨਾ ਜਿਹੜੀ ਵਿਕਸਿਤ ਹੋ ਰਹੀ ਹੈ, ਉਹ ਇੱਕ ਅੱਛੇ ਇਨਸਾਨ ਬਣ ਰਹੇ ਨੇ ਸੰਤ ਰਾਮਪਾਲ ਜੀ ਦੀ ਕਿਰਪਾ ਦੇ ਨਾਲ।
ਤਾਂ ਇੱਕ ਅੰਨਪੂਰਨਾ ਹੈ ਜਿਹੜੀ ਉਹ ਯੋਜਨਾ ਚਲਾਈ ਗਈ ਹੈ, ਉਸ ਦੇ ਵਿੱਚ ਕੀ ਕੁਝ ਹੈ, ਗਰੀਬਾਂ ਨੂੰ ਕਿਹੜੀਆਂ ਸਹਾਇਤਾਵਾਂ ਨੇ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਨੇ ਅਤੇ ਕਿੰਨੇ ਕੁ ਲੋਕ ਨੇ ਜਿਹੜੇ ਉਹਨਾਂ ਨੂੰ ਇਹ ਮਦਦ ਪਹੁੰਚਾਈ ਜਾਂਦੀ ਹੈ?
ਦੇਖੋ ਜੀ, ਜਿਹੜੀ ਅੰਨਪੂਰਨਾ ਮੁਹਿੰਮ ਹੈ ਉਹ ਸੰਤ ਰਾਮਪਾਲ ਜੀ ਨੇ ਪਹਿਲਾਂ ਹਰਿਆਣਾ ਵਿੱਚ ਧਨਾਨਾ ਧਾਮ ਤੋਂ ਸ਼ੁਰੂ ਕੀਤੀ ਸੀ, ਉਹਨੂੰ ਪੂਰੇ ਭਾਰਤ ਵਰਸ਼ ਵਿੱਚ ਸ਼ੁਰੂ ਹੋ ਗਈ ਹੈ ਸਾਰੇ ਸੂਬਿਆਂ ਵਿੱਚ, ਤੇ ਨਾਲ ਦੀ ਨਾਲ ਹੀ ਇਹ ਮੁਹਿੰਮ ਨੇਪਾਲ ਦੇ ਵਿੱਚ ਵੀ ਸ਼ੁਰੂ ਹੋ ਗਈ, ਕਿਉਂਕਿ ਨੇਪਾਲ ਦੇ ਵਿੱਚ ਵੀ ਸੰਤ ਰਾਮਪਾਲ ਜੀ ਦੀ ਸੰਗਤ ਬਹੁਤ ਵੱਡੀ ਸੰਖਿਆ ਦੇ ਵਿੱਚ ਹੈ। ਇਸ ਵਿੱਚ ਜਿਹੜਾ ਕ੍ਰਾਈਟੀਰੀਆ ਲੋੜਵੰਦ ਦਾ ਹੈ, ਲੋੜਵੰਦ ਪਰਿਵਾਰਾਂ ਨੂੰ ਲੱਭਿਆ ਜਾਂਦਾ ਹੈ ਤੇ ਲੋੜਵੰਦ ਪਰਿਵਾਰਾਂ ਨੂੰ ਲੱਭ ਕੇ ਜਿਨ੍ਹਾਂ ਦੀ ਦੋ ਵਕਤ ਦੀ ਰੋਟੀ ਦਾ ਗੁਜ਼ਾਰਾ ਨਹੀਂ ਹੈਗਾ, ਉਹਨਾਂ ਨੂੰ ਰਾਸ਼ਨ ਦਿੱਤਾ ਜਾਂਦਾ ਹਰੇਕ ਮਹੀਨੇ। ਕਿਸੇ ਵੀ ਕਾਰਨਵਸ਼ ਉਹਨਾਂ ਦਾ, ਮੰਨ ਕੇ ਚੱਲੋ ਕੋਈ ਮੇਨ ਮੁਖੀਆ ਬਿਮਾਰ ਪਿਆ ਜਾਂ ਮੁਖੀਆ ਹੈ ਨਹੀਂ ਜਾਂ ਕੋਈ ਵੀ ਕਾਰਨਵਸ਼ ਉਹਨਾਂ ਦਾ ਜਿਹੜਾ ਰੋਟੀ ਦਾ ਗੁਜ਼ਾਰਾ ਨਹੀਂ ਚੱਲ ਰਿਹਾ, ਉਹਨਾਂ ਨੂੰ ਹਰੇਕ ਮਹੀਨੇ ਵਧੀਆ ਕੁਆਲਿਟੀ ਦਾ 22 ਆਈਟਮਾਂ ਦਾ ਰਾਸ਼ਨ ਦਿੱਤਾ ਜਾਂਦਾ। ਉਹਨਾਂ ਦੇ ਘਰ ਦੇ ਵਿੱਚ ਕੋਈ ਹੋਰ ਵੀ ਚੀਜ਼ ਦੀ ਜ਼ਰੂਰਤ ਹੈ, ਗੈਸ ਸਿਲੰਡਰ, ਚੁੱਲ੍ਹਾ, ਚਾਰਪਾਈ, ਬਿਸਤਰ, ਭਾਂਡੇ, ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਉਹ ਅੰਨਪੂਰਨਾ ਮੁਹਿੰਮ ਦੇ ਤਹਿਤ ਉਹਨਾਂ ਨੂੰ ਮੁਹੱਈਆ ਕਰਵਾਈ ਜਾਂਦੀ ਹੈ। ਜਿਹੜੇ ਬੱਚੇ ਕਿਸੇ ਕਾਰਨਵਸ਼ ਪੜ੍ਹਾਈ ਛੱਡ ਚੁੱਕੇ ਨੇ ਆਰਥਿਕ ਤੰਗੀ ਕਰਕੇ, ਉਹਨਾਂ ਦੀ ਸਕੂਲ ਦੀ ਯੂਨੀਫਾਰਮ ਦਾ, ਸ਼ੂਜ਼ ਦਾ, ਕਿਤਾਬਾਂ ਦਾ, ਫੀਸ ਦਾ ਸਾਰਾ ਖਰਚਾ ਸੰਤ ਰਾਮਪਾਲ ਜੀ ਵੱਲੋਂ ਚੁੱਕਿਆ ਜਾਂਦਾ ਹੈ। ਜਿਹੜੇ ਗਰੀਬ ਪਰਿਵਾਰ ਇਲਾਜ ਨਹੀਂ ਕਰਾ ਸਕਦੇ, ਉਹਨਾਂ ਦਾ ਇਲਾਜ ਵੀ ਸੰਤ ਰਾਮਪਾਲ ਜੀ ਮਹਾਰਾਜ ਵੱਲੋਂ ਕਰਵਾਇਆ ਜਾਂਦਾ ਹੈ। ਤੇ ਕਈਆਂ ਦੇ ਮਕਾਨ, ਨਵੇਂ ਮਕਾਨ ਵੀ ਸੰਤ ਰਾਮਪਾਲ ਜੀ ਮਹਾਰਾਜ ਨੇ ਬਣਵਾ ਕੇ ਦਿੱਤੇ ਨੇ। ਕਿਸੇ ਦੇ ਪੁਰਾਣੇ ਮਕਾਨ ਸੀ, ਉਹ ਤੋੜ ਕੇ ਨਵੇਂ ਬਣਵਾਏ ਨੇ, ਜਾਂ ਜਿਹੜੇ ਕਿਰਾਏ ਤੇ ਰਹਿ ਰਹੇ ਨੇ ਬਹੁਤ ਮੰਦੀ ਹਾਲ ਦੇ ਵਿੱਚ, ਉਹਨਾਂ ਨੂੰ ਨਵੇਂ ਪਲਾਟ ਲੈ ਕੇ ਵੀ ਮਕਾਨ ਬਣਾ ਕੇ ਦਿੱਤੇ ਨੇ। ਤਾਂ ਸੰਤ ਰਾਮਪਾਲ ਜੀ ਦਾ ਇੱਕ ਸਲੋਗਨ ਹੈ ਅੰਨਪੂਰਨਾ ਮੁਹਿੰਮ ਦੇ ਵਿੱਚ ਕਿ ਰੋਟੀ, ਕੱਪੜਾ, ਚਿਕਿਤਸਾ, ਸਿੱਖਿਆ ਅਤੇ ਮਕਾਨ ਹਰ ਗਰੀਬ ਨੂੰ ਦੇ ਰਿਹਾ ਕਬੀਰ ਭਗਵਾਨ। ਤਾਂ ਅੰਨਪੂਰਨਾ ਮੁਹਿੰਮ ਹੈ ਜਿਹੜੀ ਉਹ ਇੱਕ ਬਹੁਤ ਵੱਡਾ, ਤੁਸੀਂ ਕਹਿ ਸਕਦੇ ਹੋ, ਕ੍ਰਾਂਤੀਕਾਰੀ ਕਦਮ ਹੈ ਭਾਰਤ ਵਰਸ਼ ਦੇ ਵਿੱਚ, ਨੇਪਾਲ ਦੇ ਵਿੱਚ ਗਰੀਬਾਂ ਦੀ ਮਦਦ ਦਾ, ਤੇ ਜੋ ਅੱਜ ਤੱਕ ਕਿਸੇ ਨੇ ਵੀ ਨਾ ਦੇਖਿਆ ਨਾ ਸੁਣਿਆ। ਤੇ ਇਹ ਸੰਤ ਰਾਮਪਾਲ ਜੀ ਮਹਾਰਾਜ ਨੇ ਪਹਿਲੀ ਵਾਰ ਜੋ ਹੈ ਐਡਾ ਬੜਾ ਆਪਣੇ ਅਨੁਯਾਈਆਂ ਦੇ ਮਾਧਿਅਮ ਨਾਲ ਮੁਹਿੰਮ ਚਲਾਈ ਹੈ, ਜਿਸ ਨਾਲ ਦੇਸ਼ ਵਿੱਚੋਂ ਗਰੀਬੀ ਵੀ ਖਤਮ ਹੋਏਗੀ, ਭੁੱਖਮਰੀ ਵੀ ਖਤਮ ਹੋਏਗੀ ਤੇ ਮੁੜ ਸਾਡਾ ਦੇਸ਼ ਸੋਨੇ ਦੀ ਚਿੜੀਆ ਬਣੇਗਾ, ਸਾਡਾ ਦੇਸ਼ ਖੁਸ਼ਹਾਲ ਬਣੇਗਾ ਜੀ।
ਤਾਂ ਆਖਰੀ ਸਵਾਲ, ਇਸ ਵਕਤ ਹੜ੍ਹ ਆਏ ਹੋਏ ਨੇ, ਤਾਂ ਹੜ੍ਹਾਂ ਦੇ ਵਿੱਚ ਕਿੱਥੇ ਕਿੱਥੇ ਸੇਵਾ ਕੀਤੀ ਜਾ ਰਹੀ ਹੈ, ਕਿਹੜੀਆਂ ਕਿਹੜੀਆਂ ਵਸਤੂਆਂ ਦੀ ਸੇਵਾ ਕੀਤੀ ਜਾ ਰਹੀ ਹੈ?
ਜਿੰਨੇ ਵੀ ਹੜ੍ਹ ਪ੍ਰਭਾਵਿਤ ਸੂਬੇ ਨੇ, ਫਿਰੋਜ਼ਪੁਰ, ਫਾਜ਼ਿਲਕਾ, ਪਠਾਨਕੋਟ, ਗੁਰਦਾਸਪੁਰ, ਰੋਪੜ, ਇਹ ਸਾਰੇ ਸੂਬਿਆਂ ਵਿੱਚ ਸੰਤ ਰਾਮਪਾਲ ਜੀ ਮਹਾਰਾਜ ਦੇ ਸ਼ਰਧਾਲੂ ਆ, ਸ਼ਿਸ਼ੇ, ਉਹਨਾਂ ਦੇ ਆਦੇਸ਼ ਦੇ ਨਾਲ ਉੱਥੇ ਜਾ ਰਹੇ ਨੇ। ਉਹਨਾਂ ਨੂੰ ਬਣਿਆ ਬਣਾਇਆ ਲੰਗਰ, ਉਹਨਾਂ ਨੂੰ ਰਾਸ਼ਨ ਉਹਨਾਂ ਨੂੰ ਪਸ਼ੂਆਂ ਦਾ ਚਾਰਾ, ਦਵਾਈਆਂ, ਤਰਪਾਲਾਂ, ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਉਹ ਸਾਰੀ ਸੰਤ ਰਾਮਪਾਲ ਜੀ ਦੇ ਆਦੇਸ਼ ਨਾਲ ਉਹਨਾਂ ਨੂੰ ਮੁਹੱਈਆ ਕਰਵਾ ਕੇ ਆ ਰਹੇ ਨੇ।
ਤਾਂ ਸੰਤ ਰਾਮਪਾਲ ਦੇ ਆਸ਼ਰਮਾਂ ਦੇ ਵਿੱਚ ਸਮਾਗਮ ਕਰਵਾਏ ਜਾ ਰਹੇ ਨੇ। ਵੱਖ-ਵੱਖ ਸਤਲੋਕ ਆਸ਼ਰਮ ਦੇਸ਼ਾਂ ਵਿਦੇਸ਼ਾਂ ਵਿੱਚ ਇਹ ਸਮਾਗਮ ਨੇ ਜਿਹੜੇ ਉਹ ਕਰਵਾਏ ਜਾ ਰਹੇ ਨੇ। 75ਵੇਂ ਅਵਤਾਰਨ ਦਿਵਸ ਨੂੰ ਲੈ ਕੇ ਤਿੰਨ ਰੋਜ਼ਾ ਸਮਾਗਮ ਕਰਵਾਏ ਗਏ ਨੇ। ਤਾਂ ਪੰਜਾਬ ਦੇ ਵਿੱਚ ਵੀ ਧੂਰੀ ਅਤੇ ਖਮਾਣੋ ਦੇ ਵਿੱਚ ਇਹ ਸਮਾਗਮ ਕਰਵਾਏ ਗਏ ਨੇ। ਤਾਂ ਖਮਾਣੋ ਦੇ ਆਸ਼ਰਮ ਤੋਂ ਤਸਵੀਰਾਂ ਨੇ ਜਿਹੜੀਆਂ ਉਹ ਤੁਹਾਨੂੰ ਦਿਖਾਈਆਂ ਨੇ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤ ਆ ਜਿਹੜੀ ਉਹ ਪਹੁੰਚੀ ਹੋਈ ਹੈ। ਖੂਨਦਾਨ ਕੈਂਪ ਲਗਾਏ ਗਏ ਨੇ, ਨਾਲ ਹੀ ਇੱਥੇ ਧਾਰਮਿਕ ਪ੍ਰੋਗਰਾਮ ਨੇ ਜਿਹੜੇ ਉਹ ਚੱਲ ਰਹੇ ਨੇ। ਦਹੇਜ ਮੁਕਤ ਵਿਆਹ ਨੇ ਜਿਹੜੇ ਉਹ ਕਰਵਾਏ ਗਏ ਨੇ ਅਤੇ ਨਾਲ ਹੀ ਇੱਥੇ ਵੱਡੀ ਗਿਣਤੀ ਵਿੱਚ ਪੰਜਾਬ, ਹਿਮਾਚਲ ਪ੍ਰਦੇਸ਼ ਅਤੇ ਚੰਡੀਗੜ੍ਹ ਤੋਂ ਸੰਗਤ ਆ ਜਿਹੜੀ ਉਹ ਪਹੁੰਚ ਰਹੀ ਹੈ।